ਰਾਮ ਸੇ ਰਾਤ ਸੇ ਨਾ ਕਰ ਸਕਦਾ ਮਾਈਕ ਖਿਲੇ ਕਰ ਲੋ ਯਾਰ ਮਾਈਕ ਉਹ ਮਾਈਕ ਕੈਮਰੇ ਪਿੱਛੇ ਕਰ ਲੋ ਮਾਈਕ ਥੱਲੇ ਖਿਲੇ ਕਰ ਲੋ ਥੋੜਾ نیچے ਕਰ ਲੈ ਥੋੜਾ ਮਾਈਕ ਥੱਲੇ ਖਿਦੋ ਸਾਰੇ 20 ਥੱਲੇ ਥੱਲੇ ਕਰ ਲੋ ਮਾਈਕ ਹੇਠਾਂ ਕਰੋ ਮਾਈਕ ਅੱਗੇ ਆ ਜਾਣਾ ਪਿੱਛੇ ਵਾਲੇ ਰਾਮ ਰਾਮ ਅਸੀਂ ਤੁਹਾਨੂੰ ਲੈ ਚਾਏ ਹਾਂ ਸਟੂਡੈਂਟ ਨੂੰ ਸਮਝਾਉਣ ਦੇ ਲਈ 25 ਸੈਕਿੰਡ ਦਾ ਵੀ ਲੈ ਸਕਦੇ ਹਾਂ ਕੋ ਯਾਰ ਮੈਂ ਆਪਣੇ ਹੱਥ ਵਿੱਚ ਵਿੱਚ ਗ੍ਰੇਡ ਚਲੇ ਗਿਆ ਸੀ ਮੇਰੇ ਬੂਟ ਦੀ ਰਾਖੀ ਪੁਲਿਸ ਨਹੀਂ ਨਾ ਕਰਦੀ ਜੰਨੀ ਜੀ ਅੱਜ ਤੁਸੀਂ ਪਹੁੰਚੇ ਹੋ ਪ੍ਰੋਟੈਸਟ ਵਿੱਚ ਕਿਉਂਕਿ ਅੰਗਰ ਸਟ੍ਰਾਈਕ ਹੋਈ ਹੋਏ 7 ਦਿਨ ਤੋਂ ਬੈਠਾ ਹੈ ਡਾਕਰ ਇਸ ਮਸਲੇ ਤੇ ਪਲਸ ਸਿਨੇਟ ਤੇ ਸਿੰਡੀਗੇਟ ਦੇ ਮਸਲੇ ਤੇ ਕੀ ਕਹਿੰਦੇ ਦੇਖੋ ਪੰਜਾਬ ਯੂਨੀਵਰਸਿਟੀ ਇੱਕ ਐਸਾ ਬਹੁਤ ਹੀ ਮਹੱਤਵਪੂਰਨ ਤੇ ਵੱਡਾ ਆਧਾਰ ਹੈ ਜਿਨੇ ਸਰਦਾਰ ਮਨਮੋਹਨ ਸਿੰਘ ਵਰਗੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਪੈਦਾ ਕੀਤੇ ਉਹ ਇੱਥੇ ਪੜ੍ਹੇ ਵੀ ਤੇ ਪੜਾਇਆ ਵੀ ਅਸੀਂ ਖੈਰ ਬਹੁਤ ਛੋਟੇ ਐ ਲੇਕਿਨ ਮੈਂ ਵੀ 82 ਤੋਂ ਏਸ ਯੂਨੀਵਰਸਿਟੀ ਦਾ ਸਟੂਡੈਂਟ ਐ ਯਾਰ ਬੋਲੋ ਨਾ ਕੈਮਰਾਮੈਨ ਜੀ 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 ਮੈਂ ਗੁਰੂ ਗੋਬਿੰਦ ਸਿੰਘ ਕਾਲਜ ਚ ਪੜ੍ਹ ਕੇ ਰਾਜਨੀਤੀ ਸਿੱਖੀ ਇੱਥੋਂ ਸੋਸ਼ਲ ਵਰਕ ਸਿੱਖਿਆ ਮੈਂ ਕਾਲਜ ਦਾ ਇਲੈਕਟਿਡ ਜਨਰਲ ਸੈਕਟਰੀ ਸੀ 1984 ਦੇ ਵਿੱਚ ਖਾਲਸਾ ਕਾਲਜ ਮਤਲਬ ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ 26 ਉਸ ਤੋਂ ਬਾਅਦ ਲਗਾਤਾਰ ਯੂਨੀਵਰਸਿਟੀ ਚ ਪੜਦਾ ਆ ਰਿਹਾ ਇੱਥੇ ਖੇਡਿਆ ਵੀ ਹੈਂਡਬਾਲ ਦਾ ਯੂਨੀਵਰਸਿਟੀ ਦਾ ਲਗਾਤਾਰ ਚਾਰ ਵਾਰ ਮੈਂ ਰਿਪਰੈਜ਼ੈਂਟ ਕੀਤੀ ਹੈ ਯੂਨੀਵਰਸਿਟੀ ਤੇ ਤਿੰਨ ਵਾਰ 골ਡ ਮੈਡਲਿਸਟ ਰਹੇ ਹਰ ਚੀਜ਼ ਮੇਰੇ ਵਰਗੇ ਪਤਾ ਨਹੀਂ ਕਿੰਨੇ ਨੌਜਵਾਨ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਇਸ ਯੂਨੀਵਰਸਿਟੀ ਨੇ ਪੈਦਾ ਕੀਤੇ ਹੈ ਹਰ ਗਰੀਬ ਵਾਸਤੇ ਹਰ ਮੀਡਲ ਕਲਾਸ ਫੈਮਿਲੀ ਵਾਸਤੇ ਆਪਣੇ ਬੱਚਿਆਂ ਨੂੰ ਪੜਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ ਪੰਜਾਬ ਯੂਨੀਵਰਸਿਟੀ ਹੈ ਜੇ ਪੰਜਾਬ ਯੂਨੀਵਰਸਿਟੀ ਨਾ ਹੋਣ ਗਰੀਬਾਂ ਦੇ ਬੱਚੇ ਨਹੀਂ ਪੜ ਸਕਦੇ ਹਾਇਰ ਐਜੂਕੇਸ਼ਨ ਚ ਮੀਡਲ ਕਲਾਸ ਦੇ ਲੋਕਾਂ ਦੇ ਬੱਚੇ ਵੀ ਨਹੀਂ ਪੜ ਸਕਦੇ ਪ੍ਰਾਈਵੇਟ ਅਦਾਰਿਆਂ ਦੀਆਂ ਇੰਨੀਆਂ ਫੀਸਾਂ ਹੋ ਗਈਆਂ ਇਸ ਯੂਨੀਵਰਸਿਟੀ ਨੂੰ ਖਤਮ ਕੀਤਾ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕਰੇਟਿਕ ਲੋਕਤੰਤ੍ਰਿਕ ਪ੍ਰਕਿਰਿਆ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕੇ ਬਣਾ ਕੇ ਅੱਗੇ ਨੂੰ ਇਹ ਯੂਨੀਵਰਸਿਟੀ ਚਲਾਏਗੀ ਆਰਐਸਐਸ ਦਾ ਇੱਥੇ ਬੋਲ ਬਲ ਹੈ ਹਰ ਕੁਛ ਆਰਐਸਐਸ ਦੇ ਮਨਸੇ ਦੇ ਨਾਲ ਹੁੰਦਾ ਹੈ 99 ਮੈਂਬਰੀ ਸੈਨੇਟ ਨੂੰ ਤੋੜ ਕੇ 31 ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਤੋਂ ਆਉਂਦੇ ਸੀ ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ ਸਿੰਡੀਕੇਟ ਹੈ ਉਹ ਸਾਰੀ ਹੀ ਨੋਮੀਨੇਟਡ ਕਰ ਦਿੱਤੀ ਗਈ ਆ ਉਹਦੇ ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ ਸੋ ਇਹ ਸਾਰੇ ادارے ਤੇ ਕੇਂਦਰ ਸਰਕਾਰ ਨੇ ਆਪਣਾ ਕਬਜ਼ਾ ਕਰ ਲਿਆ ਲੋਕਾਂ ਦਾ ਕਬਜ਼ਾ ਛੱਡ ਕੇ ਲਾਹੌਰ ਤੋਂ ਚੱਲੀ ਸੀ ਇਹ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ ਹੈ ਇਹ ਕਿਉਂਕਿ ਲਾਹੌਰ ਵੀ ਪੰਜਾਬ ਚ ਸੀਗਾ ਉਸ ਤੋਂ ਬਾਅਦ ਪਾਰਟੀਸ਼ਨ ਹੋ ਗਈ ਇਹ ਯੂਨੀਵਰਸਿਟੀ ਹੁਸ਼ਿਆਰ ਪਰ ਆ ਗਈ ਹੁਸ਼ਿਆਰ ਪਰ ਵੀ ਪੰਜਾਬ ਚ ਸੀਗਾ ਇਹ ਪੰਜਾਬ ਦੀ ਯੂਨੀਵਰਸਿਟੀ ਹੈ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ ਉਹਨਾਂ ਦਾ ਜਿਹੜਾ ਰਾਈਟ ਸੀਗਾ 99 ਮੈਂਬਰੀ ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ ਇਹ ਹੀ ਨਹੀਂ ਪੰਜਾਬ ਦੇ ਵਿੱਚ ਅਨ ਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਤੁਸੀਂ ਦੇਖੋਗੇ 50 ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ ਪੂਨ ਸਾਡੀ ਆ ਪੰਜਾਬ ਯੂਨੀਵਰਸਿਟੀ ਦੇ ਕਰ ਲਿਆ ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਆ ਉਹਨਾਂ ਨੂੰ ਵੀ ਹੌਲੀ-ਹੌਲੀ ਕਬਜ਼ੇ 'ਚ ਕਰ ਲੈਣਗੇ ਸੋ ਸਾਡੀ ਮੰਗ ਇਹ ਹੈ ਕਿ ਜਿਹੜੀ 99 ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ ਦਹਾਕਿਆਂ ਬਧੀ ਚੱਲਦਾ ਆਇਆ ਹੈ ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ ਉਸ ਨੂੰ ਖਤਮ ਨਾ ਕੀਤਾ ਜਾਵੇ 99 ਮੈਂਬਰੀ ਲੋਕਾਂ ਦਾ ਰਾਜ ਸੀ ਲੋਕ ਜਿਹੜੇ ਇੱਥੇ ਦੇ ਗ੍ਰੈਜੂਏਟ ਪੜ੍ਹੇ ਲਿਖੇ ਪੜ ਕੇ ਗਏ ਆ ਉਹ ਆਪਣੇ ਚੁਣਕੇ ਨਮਾਇਦੇ ਭੇਜਦੇ ਤੇ ਉਹ ਨਮਾਇਦੇ ਯੂਨੀਵਰਸਿਟੀ ਨੂੰ ਚਲਾ ਰਹੇ ਸੀ ਹੁਣ ਨਾਮੈਦਿਆ ਦੀ ਜਗਾ ਸਰਕਾਰ ਦੇ ਹੱਥ ਟੋਕੇ ਚਲਾਣਗੇ ਜਿਹਦੇ ਨਾਲ ਯੂਨੀਵਰਸਿਟੀ ਖਾਤਮੇ ਵੱਲ ਤੁਰੇਗੀ ਸਾਡਾ ਨੌਜਵਾਨ 7 ਦਿਨਾਂ ਤੋਂ ਉਖੜ ਹੜਤਾਲ ਤੇ ਪਿਆ ਹੈ ਯੂਨੀਵਰਸਿਟੀ ਦੇ ਵਿੱਚ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਸਟੂਡੈਂਟਸ ਪੋਲਿਟਿਕਸ ਨੂੰ ਖਤਮ ਕਰਨ ਲਈ ਮੈਂ ਐਮਸੀ ਤੋਂ ਲੈ ਕੇ ਸਕੂਲ ਕਾਲਜ ਦੇ ਰੀਪ੍ਰেজেন্টেਡ ਸਟੂਡੈਂਟ ਦੇ ਰਿਪ੍ਰেজেন্টেਟਿਵ ਤੋਂ ਲੈ ਕੇ ਐਮ ਸੀ ਐਮ ਤੱਕ ਗਿਆ ਉਹ ਦੇਣ ਕੀ ਦੀ ਹੈ ਸਟੂਡੈਂਟ ਪੋਲਿਟਿਕਸ ਦੀ ਹੈ ਸਟੂਡੈਂਟ ਪੋਲਿਟਿਕਸ ਕੀਤੀ ਉਥੋਂ ਜਾਣ ਆਈ ਕੰਮ ਦੀ ਲੋਕਾਂ ਦੇ ਨੌਜਵਾਨਾਂ ਦੇ ਵਿਦਿਆਰਥੀਆਂ ਦੇ ਕੰਮ ਕਰਨ ਲੱਗਿਆ ਹੌਲੀ ਹੌਲੀ ਲੋਕਾਂ ਦੇ ਕੰਮ ਕਰਕੇ ਐਮ ਸੀ ਬਣ ਗਿਆ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣ ਗਿਆ ਆਜ਼ਾਦ ਐਮ ਐਲ ਏ ਬਣ ਗਿਆ ਆਪੋਜੀਸ਼ਨ ਲੀਡਰ ਬਣ ਗਿਆ ਸੀ ਐਮ ਬਣ ਗਿਆ ਇਹ ਜਿਹੜੀ ਇੱਥੇ ਨਰਸਰੀ ਹੈ ਉਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਹੈ ਹੁਣ ਇਹਨਾਂ ਨੇ ਕੀ ਕਰਤਾ ਹੈ ਕੈਫੀ ਡੈਵਡ ਨਾਲ ਲੈਣ ਲੱਗ ਗਏ ਕਿ ਜੀ ਜੇ ਐਡਮਿਸ਼ਨ ਲੈਣੀ ਹੈ ਤੁਸੀਂ ਕੋਈ ਨਾਰਾ ਨਹੀਂ ਲਾਓਗੇ ਤੁਸੀਂ ਕੋਈ ਹੜਤਾਲ ਵੀ ਸ਼ਾਮਲ ਨਹੀਂ ਹੋਵੋਗੇ ਤੁਸੀਂ ਕੋਈ ਧਰਨਾ ਨਹੀਂ ਕਰੋਗੇ ਤੁਸੀਂ ਲੋਕਤੰਤਰ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲਓਗੇ ਇਹਦੇ ਨਾਲ ਪੰਜਾਬ ਦੇ ਵਿੱਚ ਇਸ ਖਿੱਤੇ ਜਿਹੜੀ ਰਾਜਨੀਤੀ ਪਨਪਦੀਸੀ ਉਹ ਖਤਮ ਹੋ ਜਾਏਗੀ ਰਾਜਨੀਤਿਕ ਲੋਕ ਪੰਜਾਬ ਯੂਨੀਵਰਸਿਟੀ ਨੇ ਤਿਆਰ ਕਰਕੇ ਦਿੱਤੇ ਹੈ ਚੰਗੇ ਰਾਜਨੀਤਿਕ ਦਿੱਤੇ ਸਰਦਾਰ ਮਨਮੋਹਨ ਸਿੰਘ ਵਰਗੇ ਦਿੱਤੇ ਹੈ ਬਹੁਤ ਨਾਮ ਹੈ ਜਿਹੜੇ ਮੈਂ ਲੈ ਸਕਦਾ ਲੇਕਿਨ ਸੁਸ਼ਮਾ ਸਵਰਾਜ ਵਰਗੇ ਦਿੱਤੇ ਹੈ ਲੇਕਿਨ ਅੱਜ ਭਾਜਪਾ ਹਰ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਤੇ ਟੋਟਲ ਆਰਐਸਐਸ ਦਾ ਕਬਜ਼ਾ ਕਰ ਰਹੀ ਹੈ ਜਿਹਦੇ ਨਾਲ ਲੋਕਤੰਤਰ ਪ੍ਰਕਿਰਿਆ ਖਤਮ ਹੋ ਗਈ ਹੈ ਜਿਹਦੇ ਨਾਲ ਲੋਕਾਂ ਦੇ ਵਿੱਚ ਪੈਨਿਕ ਹੈ ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਯੂਨੀਵਰਸਿਟੀ ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ੱਟ ਕੇ ਆਪਣੇ ਆਧਾਰੇ ਨੂੰ ਬਚਾਓ ਇਹ ਜਿਹੜੇ ਇੱਕ ਜਰਵਾਣਾ ਇੱਕ ਨਾਦਰशाही اعلان ਕੇਂਦਰ ਵੱਲੋਂ ਕੀਤਾ ਜਾ ਰਿਹਾ ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਲੈ ਕੇ ਜਾਂਦੇ ਉੱਥੋਂ ਪਾਸ ਕਰਾਉਂਦੇ ਜੋ ਵੀ ਕਰਾਉਣਾ ਸੀ ਉਹਨਾਂ ਤੋਂ ਪੁੱਛੇ ਬਿਨਾ ਇਹ ਕੀਤਾ ਗਿਆ ਗਲਤ ਕਦਮ ਹੈ ਪੰਜਾਬ ਦੀ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ ਉਹ ਵੀ ਨਹੀਂ ਪੁੱਛਿਆ ਇਹ ਗੱਲ ਵੱਖਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹਨ ਉਹ ਇਸ ਨੂੰ ਅਧਾਰੇ ਨੂੰ ਪੈਸੇ ਨਹੀਂ ਦਿੰਦੀ ਆ ਆ ਮੌਜੂਦਾ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ ਤੇ ਨਾਲ-ਨਾਲ ਜਿਹੜਾ ਇੱਥੇ ਮੈਂ ਅੱਜ BC ਨਾਲ ਗੱਲ ਕੀਤੀ ਹੈ ਮੈਂ ਅੱਜ ਵੀ ਪੰਜਾਬ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਕੱਲ ਹੀ ਮੇਰੀ ਡੇਟ ਸੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ ਮੇਰਾ 29 ਤਰੀਕ ਨੂੰ ਪੇਪਰ ਪਹਿਲਾ ਹੈ 3rd ਸੈਮੈਸਟਰ ਦਾ ਪਿਛਲੇ ਮੈਂ ਨਵੇਂ ਪੇਪਰ ਦੇ ਕੇ ਗਿਆ ਮੇਰਾ ਮੇਰਾ ਹੀ ਨਹੀਂ ਲੱਖਾਂ ਲੋਕਾਂ ਦੀਆਂ ਤੰਦਾਂ ਰੂਹ ਦੀਆਂ ਤੰਦਾਂ ਯੂਨੀਵਰਸਿਟੀ ਦੇ ਨਾਲ ਜੁੜੀਆਂ ਹੋਈਆਂ ਐਸੀ ਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ ਇਹਦੇ ਵਾਸਤੇ ਅਸੀਂ ਲੜਾਈ ਲੜਾਂਗੇ ਜੀ ਸਾਹਿਬ ਜੀ ਯਾਦ ਕਰਨਾ ਉਹ ਹਲਾਜੇਵਰੀ ਸਾਹਿਬ ਨੇ ਰੂਤਾ ਸਿੰਘ ਜੀ ਜਿਹੜਾ ਬਿਆਨ ਦਿੱਤਾ ਨਾ ਕਿਵੇਂ ਦੇਖਦੇ ਹੋ ਪੰਜਾਬ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਸਰਕਾਰ ਨੂੰ ਮੈਂ ਫੇਰ ਕਰਨਾ ਚਾਹੁੰਦਾ ਮੈਂ ਰਾਜਨੀਤੀ ਵਿੱਚ ਨਹੀਂ ਪੈਣਾ ਚਾਹੁੰਦਾ ਇਹਨਾਂ ਦੇ ਨਾਲ ਲੇਕਿਨ ਮੈਂ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਤਰੀਕੇ ਨੂੰ ਇਸ ਨੂੰ ਸਹੀ ਤਰੀਕੇ ਨਾਲ ਹੈਂਡਲ ਕਰੋ ਤੁਰੰਤ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਸਰਕਾਰ ਬੁਲਾਵੇ ਇਸ ਮਸਲੇ ਨੂੰ ਡਿਸਕਸ ਕਰਕੇ ਕੇਂਦਰ ਸਰਕਾਰ ਤੇ ਦਬਾਅ ਬਣਾਵੇ ਕਿ ਉਹ ਕਿਸੇ ਤਰ੍ਹਾਂ ਵੀ ਇਹ ਯੂਨੀਵਰਸਿਟੀ ਨਾ ਹਟਿਆਵੇ ਮੈਂ ਮੈਂ ਅੱਜ ਦੇ ਅੱਜ ਮੇਰਾ ਜਿਹੜਾ ਮਸਲਾ ਮੇਰੀ ਰੂਹ ਦੇ ਨਾਲ ਜੁੜਿਆ ਹੋਇਆ ਇੱਥੇ ਦਾ ਮੈਂ ਇਹਨੂੰ ਕਿਸੇ ਹੋਰ ਰਾਜਨੀਤੀ ਚ ਨਹੀਂ ਲੈ ਕੇ ਜਾਣਾ ਚਾਹੁੰਦਾ ਲੇਕਿਨ ਇਹ ਮਸਲੇ ਨੂੰ ਮੈਂ ਲੋਕ ਸਭਾ ਵਿੱਚ ਵੀ ਉਠਾਵਾਂਗਾ ਪੰਜਾਬ ਦੀਆਂ ਗਲੀਆਂ ਵਿੱਚ ਵੀ ਅਸੀਂ ਉਠਾਵਾਂਗੇ ਸੜਕਾਂ ਤੇ ਵੀ ਉਠਾਵਾਂਗੇ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ ਤੇ ਨਾਲ-ਨਾਲ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸੈਸ਼ਨ ਬੁਲਾ ਕੇ ਇਸ ਮਸਲੇ ਨੂੰ ਤੁਰੰਤ ਅੱਗੇ ਵਧਾਇਆ ਜਾਵੇ। ਮਸਲਾ ਦਿੱਲਿਤਾਂ ਦੇ ਨਾਲ ਜੁੜਾ ਹੁਣ ਅੱਗਾ ਤੁਸੀਂ ਲਗਾਤਾਰ ਦਿੱਲਿਤਾਂ ਦੇ ਮੁੱਦੇ ਚੁੱਕਦੇ ਰਹੇ ਹੋ ਇੱਕ ਦਿੱਲਿਤ ਵੱਡੇ ਲੀਡਰ ਨੂੰ ਇੱਕ ਪਾਰਟੀ ਦੇ ਵੀ ਸਦਲੇ ਹੋਣ ਨੂੰ ਇਸ ਤਰੀਕੇ ਦੇ ਬਿਆਨ ਜਾਰੀ ਕਰ ਦਿੱਤਾ ਜਾਣਾ ਤੁਹਾਨੂੰ ਨੇ ਸਦਲੇ ਹੋਣਾ। ਯਾਨੀ ਦੇਖੋ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਇੰਡੀਆ ਦੇ ਵਿੱਚ ਦਲਿਤ ਵਰਗ ਚੋਂ ਪਿਛੜੇ ਵਰਗ ਚੋਂ ਬਹੁਤ بڑے بڑے ਲੀਡਰ ਪੈਦਾ ਹੋਏ ਆ। ਜੀ ਤੁਸੀਂ ਦੇਖੋ ਕਿ ਕਿਹੜੇ ਲੀਡਰ ਦਾ ਨਾਮ ਲਵਾਂ ਜਗਜੀਵਨ ਰਾਮ ਜੀ ਹੋਰ ਬਹੁਤ ਬੂਟਾ ਸਿੰਘ ਜੀ ਗਿਆਨੀ ਜੈਲ ਸਿੰਘ ਜੀ ਤੇ ਸਭ ਤੋਂ ਦੇ ਵਿੱਚ ਜਿਹੜਾ ਸਾਰਿਆਂ ਦੇ ਵਿੱਚ ਸਭ ਕੁਝ ਆ ਜਾਂਦਾ ਜਿਹਦੇ ਵਿੱਚ ਅੰਬੇਦਕਰ ਸਾਹਿਬ ਤਾਂ ਸਾਡੇ ਵਿੱਚ ਜਾਂ ਕਿਸੇ ਵੀ ਪਿਛੜੇ ਵਰਗ ਦੇ ਵਿੱਚ ਕਿਸੇ ਗਰੀਬ ਦੇ ਵਿੱਚ ਕੋਈ ਦਿਮਾਗ ਵਿੱਚ ਕਮੀ ਨਹੀਂ ਹੈ ਜੇ ਕਿਸੇ ਨੂੰ ਕੋਈ ਬਹਿਮ ਹੋਵੇ ਜੇ ਕੋਈ ਬਹਿਮ ਹੈ ਤਾਂ ਆਪਣਾ ਕੱਢ ਲਵੇ ਅੰਬੇਦਕਰ ਸਾਹਿਬ ਦੀ ਗੱਲ ਕਰਕੇ 19 ਡਿਗਰੀਆਂ ਸੀ ਉਹਨਾਂ ਦੇ ਕੋਲ ਇਸ ਕਰਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਜੇ ਕੋਈ ਕਿਸੇ ਦੇ ਖਿਲਾਫ ਬੋਲਦਾ ਉਹ ਬਰਦਾਸ਼ਤਯੋਗ ਨਹੀਂ ਹੈ ਤੁਸੀਂ ਰਾਜਾ ਬਡਿੰਗ ਦੀ ਗੱਲ ਕੀਤੀ ਹੈ ਰਾਜਾ ਬਡਿੰਗ ਦੀ ਮੈਂ ਕੱਲ ਵੀਡੀਓ ਦੇਖੀ ਹੈ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ ਸਿੱਖ ਕੌਮ ਦਾ ਇਹ ਇਤਿਹਾਸ ਹੈ ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ ਸ਼ਰਨ ਪਰੇ ਸੋ ਤਰੇ ਜਿਹੜਾ ਅੜੂ ਆ ਉਹ ਛੱਡ ਜਾਏਗਾ ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ ਠੀਕ ਹੈ ਉਹਨਾਂ ਨੇ ਮਾਫੀ ਮੰਗ ਲਈ ਹੈ ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰ ਨਹੀਂ ਲਗਦਾ ਔਰ ਮਾਫੀ ਮੰਗਦਾ ਹੈ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ 50 ਨੰਬਰ 50 ਨੰਬਰ ਕੋਠੀ ਦਾ ਬਣਾ ਰਿਹਾ ਪਿੰਡ ਔਰ ਉੱਥੇ ਕੇਜਰੀਵਾਲ ਦੇ ਤੁਸੀਂ ਮੁੱਖ ਮੰਤਰੀ ਰਹੇ ਤੁਸੀਂ 50 ਨੰਬਰ ਨੂੰ ਰਹਉਂਦੇ ਆ ਤੁਸੀਂ ਕੋਈ ਨੰਬਰ ਲਓ ਉਸ ਏਰੀਆ ਦਾ ਕਿਸੇ ਤੇ ਰਾਗਵ ਚੱਡਾ ਦਾ ਕਬਜਾ ਹੈ ਕਿਸੇ ਤੇ ਭਗਵੰਤ ਮਾਨ ਦਾ ਕਿਸੇ ਦੇ ਉਹਦੇ ਘਰਦਿਆਂ ਦਾ ਕਿਸੇ ਤੇ ਹੁਣ ਅਸ ਸੋਧੀਏ ਦਾ ਕਿਸੇ ਤੇ ਕਬਜਾ ਹੈਗਾ ਆ ਜਿਹੜਾ ਤੁਸੀਂ ਹੁਣ ਲਾਮ ਲੈ ਰਹੇ ਆ ਕੇਜਰੀਵਾਲ ਦਾ ਕਿਹੜੀ ਕੋਠੀ ਆ ਕੋਈ ਗਣਾਓ ਨਾ ਜਿੱਦੇ ਚ ਕੋਈ ਹੋਰ ਰਹਿੰਦਾ ਹੋਵੇ ਸਾਰੀਆਂ ਕੋਠੀਆਂ ਦਿੱਲੀ ਵਾਲਿਆਂ ਕੋਲ ਐ ਤੇ ਜਿਹੜਾ ਤਾਜ ਹੋਟਲ ਐ ਨਾ ਇਹਦੇ ਵਿੱਚ ਰਹਿਣਾ ਉਨਾ ਵਧੀਆ ਨਹੀਂ ਐ ਜਿੰਨਾ ਉਹਨਾਂ ਨੇ ਉੱਥੇ ਬਣਾ ਲਿਆ ਆ ਮੈਂ ਹੁਣ ਆਪਣੀ ਜੁੱਤੀ ਇੱਥੇ ਪਰੇ ਜਾ ਕੇ ਪਾਈ ਐ ਮੇਰੀ ਜੁੱਤੀ ਪਰ ਥੋੜੋ ਪੁਲਿਸ ਵਾਲੇ ਖੜਦੇ ਆ ਇਹ ਵੀ ਆਈਪੀ ਬੰਦਿਆਂ ਦੀ ਪਰ ਖੜਦੇ ਆ ਸਰਕਾਰ ਮੰਤਰੀ ਨਰਿੰਦਰ ਮੋਦੀ ਦਾ ਜੋ ਬਿਆਨ ਆ ਕਿਤੇ ਨਾ ਕਿਤੇ ਦੁਬਾਰਾ ਤੋਂ ਟਾਰਗੇਟ ਇੱਕ ਮਿੰਟ ਪਲੀਜ਼ ਹੋ ਗਿਆ ਬਾਤ ਹੋ ਗਿਆ ਬਾਤ ਹੋ ਗਿਆ ਯਾਰ ਥੋੜਾ ਜਿਹਾ ਮੇਰਾ ਬੇਸਿਕ ਮੁੱਦਾ ਨਾ ਰੋਲ ਦਿਓ ਆ ਜਾਓ ਥੋੜਾ ਪਿੱਛੇ ਮੈਂ ਨਹੀਂ ਬੋਲਦਾ ਥੋੜਾ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਸਿੱਧੂ ਸਿੱਧੂ ਇੱਕ ਮਿੰਟ ਆ ਨਾ ਜਰਾ ਹਿੰਦੀ ਮੈਂ ਥੋੜਾ ਐਸਾ ਨਹੀਂ ਹਾਂ ਅਰੇ ਯਾਰ ਕੀ ਐ ਪਾਗਲ ਅਰੇ ਨਿਕਲ ਜਾਓ ਨਿਕਲ ਜਾਓ ਆਓ ਆ ਫਸਲੇ ਹੋ ਗਏ ਤਾਂ 2 ਮਿੰਟ ਦਾ ਦੇ ਦਿਓ ਹੁਣ ਸਰ ਕਿਸੇ ਨੂੰ ਰੁੱਕ ਕੇ ਜਾਣ ਦੀ ਲੋੜ ਨਹੀਂ